ਅਸੀਂ ਤਾਂ ਇਹ ਮੰਗ ਕਰਦੇ ਹਾਂ, ਜਿਹੜੇ ਸਰਕਾਰੀ ਹੈਗੇ ਨੇ ਤੇ ਸਰਕਾਰੀ ਹੀ ਬੰਦੇ ਬੈਠਣ ਨਾ ਕਰਨ, ਫਿਰ ਘੁਮਾਇਆ ਨਾ ਨਾ ਜਾਵੇ ਫਿਰ, ਇਸ ਕਰਕੇ ਅਸੀਂ ਇਹਦੀ ਮੰਗ ਕਰਨ ਆਏ ਹਾਂ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਧੱਕੇਸ਼ਾਹੀ ਨਹੀਂ ਚਲੇਗੀ।
ਮੇਰਾ ਨਾਮ ਸਾਈ ਰਾਜਪੂਤ ਹੈ ਜੀ, ਮੇਰਾ ਸੀ ਐਸ ਸੀ ਸੈਂਟਰ ਹੈਗਾ ਵਾ। ਮੇਰੀ ਆਈਡੀ ਵੀ ਬੰਦ ਹੋਈ ਹੈ, ਮੇਰੇ ਤੇ ਐਫ ਆਈ ਦਰਜ ਵੀ ਹੋਈ ਹੈ, ਮੇਰਾ ਮੋਟਰਸਾਈਕਲ ਵੀ ਚੱਕ ਕੇ ਲੈ ਕੇ ਗਏ ਜੀ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਤੇ ਉਹਨੇ ਮੇਰੇ ਨਾਲ ਇੱਦਾਂ ਕਿਹਾ ਸੀਗਾ ਕਿ ਮੈਨੂੰ ਤੁਸੀਂ ਕਮਿਸ਼ਨ ਦੇਣੀ ਹੈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ, ਪੰਜਾਬ ਸਰਕਾਰ ਵੱਲੋਂ ਫ੍ਰੀ ਆਫ ਕੋਸਟ ਆ, ਅਸੀਂ ਆਪਣੇ ਸੈਂਟਰ ਤੇ ਨਹੀਂ ਬਣਾ ਸਕਦੇ ਤੇ ਸਾਡੀਆਂ ਆਈਡੀਆਂ ਬੰਦ ਹੋ ਜੇ, ਸਾਡੀ ਰੋਟੀ ਰੋਜੀ ਰੋਟੀ ਬੰਦ ਹੋ ਜਾਣੀ, ਕਿਉਂਕਿ ਮੈਂ ਦਸ ਪੰਦਰਾਂ ਸਾਲ ਤੋਂ ਕੰਮ ਕਰ ਰਿਹਾ ਜੀ ਇਸ- ਇਸ ਲਾਈਨ ਦੇ ਵਿੱਚ। ਤੇ ਮੈਂ ਉਹਨਾਂ ਨੇ ਜਦੋਂ ਮਨਾ ਕੀਤਾ, ਉਹਨਾਂ ਨੇ ਮੈਨੂੰ ਧਮਕੀ ਦਿੱਤੀ, ਤੇਰੇ ਤੇ ਐਫ ਆਈ ਦਰਜ ਕਰਾਊਂਗਾ, ਤੇਰੇ ਤੇ ਮੈਂ ਤੇਰੀਆਂ ਆਈਡੀਆਂ ਬੰਦ ਕਰਾਊਂਗਾ ਜੀ।
ਲੋਕਾਂ ਦਾ ਖੱਜਲ ਖਰਾਬ ਹੋਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਇਹ ਪਰਚੀ ਦਾ ਕੋਈ ਵੈਲਿਊ ਨਹੀਂ ਹੈਗੀ ਸਾਡੇ ਸੀ ਐਸ ਸੀ ਸੈਂਟਰ ਦੇ ਵਿੱਚ, ਕੋਈ ਅਪਲੋਡ ਨਹੀਂ ਹੁੰਦੀ ਜੀ। ਇਹਦੇ ਇਹਦਾ ਇਹ ਸਿਰਫ ਪਬਲਿਕ ਨੂੰ ਪਰੇਸ਼ਾਨ ਕਰ ਰਹੇ ਨੇ, ਲਾਈਨਾਂ ਤੇ ਲਗਵਾ ਕੇ, ਧੁੱਪੇ ਲਗਵਾ ਕੇ ਉਹ ਪਬਲਿਕ ਨੂੰ ਉਹਨਾਂ ਦੇ ਪਰਚੀਆਂ ਕੱਟ ਦਿੰਦੇ ਨੇ। ਉਸ ਤੋਂ ਬਾਅਦ ਸੀ ਐਸ ਸੀ ਸੈਂਟਰ ਸਾਡੇ ਕੋਲ ਭੇਜ ਦਿੰਦੇ ਨੇ ਤੇ ਅਸੀਂ ਕੁਝ ਨਹੀਂ ਕਰਨਾ, ਅਸੀਂ ਇਹਨੂੰ ਫਾੜ ਕੇ ਸੁੱਟ ਦੇਈਦਾ ਜੀ, ਕਿਉਂਕਿ ਇਹਦੇ ਵਿੱਚ ਕੋਈ ਨੰਬਰ ਹੀ ਨਹੀਂ ਹੈਗਾ ਸਾਨੂੰ ਉੱਥੇ ਪਾਣਾ ਪਵੇ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਚਲਾਈ ਗਈ ਹੈ, ਪਰ ਉਸ ਦੇ ਖਿਲਾਫ ਲਗਾਤਾਰ ਪ੍ਰਦਰਸ਼ਨ ਹੁੰਦੇ ਵੀ ਨਜ਼ਰ ਆ ਰਹੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਅ, ਲੁਧਿਆਣਾ ਦੇ ਵਾਰਡ ਨੰਬਰ ਛੱਬੀ ਦੇ ਜਿਹੜੇ ਕੌਂਸਲਰ ਨੇ, ਉਹਨਾਂ ਦੇ ਨਾਲ ਆਮ ਲੋਕ ਜਿਹੜੇ ਨੇ ਇੱਥੇ ਪਹੁੰਚੇ ਨੇ। ਸਿਹਤ ਮੰਤਰੀ ਵੀ ਲੁਧਿਆਣਾ ਦੇ ਬਚਤ ਭਵਨ ਦੇ ਵਿੱਚ ਮੀਟਿੰਗ ਕਰ ਰਹੇ ਨੇ, ਤਾਂ ਉੱਥੇ ਇਹ ਪ੍ਰਦਰਸ਼ਨ ਕਰ ਰਹੇ ਨੇ, ਮੁਲਾਕਾਤ ਦਾ ਸਮਾਂ ਮੰਗ ਰਹੇ ਨੇ, ਕਿਉਂਕਿ ਇਹਨਾਂ ਵੱਲੋਂ ਕੁਝ ਆਰੋਪ ਲਗਾਏ ਜਾ ਰਹੇ ਨੇ। ਗੱਲਬਾਤ ਅਸੀਂ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਪਹਿਲਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ ਜੋ ਅਫਸਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਅਸੀਂ ਪੂਰੀ ਗੱਲਬਾਤ ਕਰਾਂਗੇ। ਇਹਨਾਂ ਦੇ ਹੱਥ ਦੇ ਵਿੱਚ ਕੁਝ ਤਖਤੀਆਂ ਵੀ ਹੈਗੀਆਂ ਨੇ, ਤਖਤੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਸੋ ਤੁਸੀਂ ਅਹ, ਦੇਖ ਸਕਦੇ ਹੋ, ਹੈਲਥ ਕਾਰਡ ਸੰਬੰਧੀ ਵਲੰਟੀਅਰ ਕੋਲ ਪਰਚੀ ਕਟਾਉਣ ਦੀ ਕੋਈ ਸਰਕਾਰੀ ਨੋਟੀਫਿਕੇਸ਼ਨ ਹੈ ਜਾਂ ਨਹੀਂ, ਇਸ ਦੇ ਬਾਰੇ ਜਿਹੜਾ ਵਾ ਜਵਾਬ ਮੰਗ ਰਹੇ ਨੇ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਸਰਕਾਰ ਦੀ ਧੱਕੇਸ਼ਾਹੀ ਨਾਲ ਬੰਦ ਕੀਤੀਆਂ ਸੀਐਸਸੀ ਆਈਡੀ ਚਾਲੂ ਕਰੋ। ਤਾਂ ਇਸ ਦੇ ਖਿਲਾਫ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਹੱਥ ਦੇ ਵਿੱਚ ਕੁਝ ਡਾਕੂਮੈਂਟ ਵੀ ਹੈਗੇ ਨੇ। ਇਹ ਕਾਹਦੇ ਡਾਕੂਮੈਂਟ ਹੈ ਜੀ ਤੁਸੀਂ ਲੈ ਕੇ ਆਏ ਹੋ ਉੱਥੇ? ਕੀ ਹੈ, ਕੀ ਹੈ?
ਇਹ ਸਰ ਜਿਹੜੇ ਹੈਲਥ ਦੇ ਉਹ ਦਸ ਲੱਖ ਵਾਲੇ ਭਰੇ ਹੋਏ ਨੇ ਫਾਰਮ ਜੀ ਸਰ, ਉਹਨਾਂ ਦੇ ਨੇ ਸਰ ਇਹ।
ਇਹ ਕਿੰਨਾ ਦੇ ਭਰੇ ਫਾਰਮ?
ਇਹ ਸਰ ਜਿਹੜੇ ਇਲਾਕਾ ਨਿਵਾਸੀਆਂ ਦੇ ਵਾਰਡ ਨੰਬਰ ਛੱਬੀ ਤੋਂ।
ਇਹ ਕਿੰਨੇ ਭਰੇ?
ਇਹ ਸਰ ਆਪਣੇ ਕੌਂਸਲਰ ਸਰ ਦੇ ਆਪਣੇ ਖੁਦ ਬੈਠ ਕੇ ਕਰਵਾਏ ਕਰਵਾਏ ਨੇ, ਸਾਰਿਆਂ ਨੇ ਭਰੇ ਨੇ।
ਕੀ ਇਹ ਚੱਲ ਨਹੀਂ ਰਹੇ ਫਾਰਮ? ਇਹਨਾਂ ਨੂੰ ਐਕਟਿਵ
ਇਹ ਚੱਲ ਨਹੀਂ ਰਹੇ ਸਰ, ਕੋਈ ਨਹੀਂ ਚੱਲ ਰਹੇ ਸਰ, ਸਾਰੇ ਬੰਦ ਨੇ ਜੀ ਇਹ।
ਕੀ ਕਹਿ ਰਹੇ ਨੇ ਅਫਸਰ, ਕੀ ਕਹਿੰਦੇ ਨੇ?
ਅਸੀਂ ਤਾਂ ਇਹ ਮੰਗ ਕਰਦੇ ਹਾਂ, ਜਿਹੜੇ ਸਰਕਾਰੀ ਹੈਗੇ ਨੇ ਤੇ ਸਰਕਾਰੀ ਹੀ ਬੰਦੇ ਬੈਠਣ ਨਾ ਕਰਨ, ਫਿਰ ਘੁਮਾਇਆ ਨਾ ਨਾ ਜਾਵੇ ਫਿਰ, ਇਸ ਕਰਕੇ ਅਸੀਂ ਇਹਦੀ ਮੰਗ ਕਰਨ ਆਏ ਹਾਂ।
ਮਤਲਬ ਕਾਰਡ ਦਾ ਤੁਹਾਨੂੰ ਕੋਈ ਲਾਭ ਨਹੀਂ ਮਿਲਦਾ ਪਿਆ, ਤੁਹਾਡੇ ਕੋਈ ਫਾਰਮ ਨਹੀਂ?
सर, ਜਿਹੜਾ सीएससी सेंटर है, वो सीएससी सेंटर हर दु, किस, जो दुकानदार है उनके पास होते हैं, तो हर सीएससी सेंटर में बनाया जाए और जगह जाके धक्केशाही करने की कोई जरूरत नहीं है। सीएससी सेंटर सबके पास है आजकल, वो जा जा अपने जगह वहाँ पे बनाए। और बा- सी- वो सर उनके पास दफ्तर में बन रहे, वो कह रहे हैं हमारे पास पर्ची कटाओ, फिर जाके सीएससी सेंटर जाओ।
बन रहे?
एमएलए हो गया, जो आम आदमी पार्टी है, उनके बोलते पर्ची हमारे पास कटाओ, फिर जाके आप सी एस सी सेंटर पर जाके आप कार्ड बनाओ, उसकी जरूरत नहीं, वो धक्केशाही वाला काम है सर। सी एस सी सेंटर जिसके पास भी है वो अपने पर्ची जाके, आम आदमी जाके वहाँ बना ले।
आप कार्ड बनाने गए थे आप खुद?
हाँ जी।
तो क्या बोला आपको, जवाब क्या मिला?
पहले पर्ची कटाओ फिर जाओ। ये
ਮੇਰਾ ਨਾਮ ਸਾਈ ਰਾਜਪੂਤ ਹੈ ਜੀ, ਮੇਰਾ ਸੀ ਐਸ ਸੀ ਸੈਂਟਰ ਹੈਗਾ ਵਾ। ਮੇਰੀ ਆਈਡੀ ਵੀ ਬੰਦ ਹੋਈ ਹੈ, ਮੇਰੇ ਤੇ ਐਫ ਆਈ ਦਰਜ ਵੀ ਹੋਈ ਹੈ, ਮੇਰਾ ਮੋਟਰਸਾਈਕਲ ਵੀ ਚੱਕ ਕੇ ਲੈ ਕੇ ਗਏ ਜੀ।
ਕਿਉਂ ਬੰਦ ਕੀਤੀ ਤੁਹਾਡੀ ਆਈਡੀ?
ਸਰ, ਉਹਨਾਂ ਦਾ ਇੱਕ ਇੰਚਾਰਜ ਹੈਗਾ ਆਮ ਆਦਮੀ ਪਾਰਟੀ ਦਾ ਜੀ, ਐਮਐਲਏ ਨੇ ਇੰਚਾਰਜ ਲਗਾਇਆ ਵਾ, ਤੇ ਉਹਨੇ ਮੇਰੇ ਤੋਂ ਪੈਸੇ ਦੀ ਮੰਗ ਕੀਤੀ ਸੀਗੀ, ਜਿੰਨੇ ਮੈਂ ਤੇਰੇ ਕੋਲ ਪਰਚੀਆਂ ਭੇਜੂੰਗਾ, ਜਿੰਨੇ ਮੈਂ ਆਪਣੇ ਬੰਦੇ ਭੇਜੂੰਗਾ, ਤੂੰ ਮੈਨੂੰ ਕਮਿਸ਼ਨ ਦੇਣੀ ਹੈ ਜੀ।
ਕਿਹੜਾ ਐਮਐਲਏ ਬੰਦਾ?
ਦਲਜੀਤ ਸਿੰਘ ਗਰੇਵਾਲ ਭੋਲਾ ਜੀ।
ਅੱਛਾ।
ਤੇ ਉਹਨਾਂ ਨੇ ਇੱਕ ਵਾਰਡ ਇੰਚਾਰਜ ਲਗਾਇਆ ਵਾ, ਇੰਦਰਦੀਪ ਸਿੰਘ ਮਿੰਕੂ ਆ ਜੀ, ਤੇ ਉਹਨੇ ਮੇਰੇ ਨਾਲ ਇਦਾਂ ਕਿਹਾ ਸੀਗਾ ਕਿ ਮੈਨੂੰ ਤੁਸੀਂ ਕਮਿਸ਼ਨ ਦੇਣੀ ਹੈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ, ਪੰਜਾਬ ਸਰਕਾਰ ਵੱਲੋਂ ਫ੍ਰੀ ਆਫ ਕੋਸਟ ਆ, ਅਸੀਂ ਆਪਣੇ ਸੈਂਟਰ ਤੇ ਨਹੀਂ ਬਣਾ ਸਕਦੇ, ਤੇ ਸਾਡੀਆਂ ਆਈਡੀਆਂ ਬੰਦ ਹੋ ਜੇ, ਸਾਡੀ ਰੋਟੀ ਰੋਜੀ ਰੋਟੀ ਬੰਦ ਹੋ ਜਾਣੀ, ਕਿਉਂਕਿ ਮੈਂ ਦਸ ਪੰਦਰਾਂ ਸਾਲ ਤੋਂ ਕੰਮ ਕਰ ਰਿਹਾ ਜੀ ਇਸ- ਇਸ ਲਾਈਨ ਦੇ ਵਿੱਚ। ਤੇ ਮੈਂ ਉਹਨਾਂ ਨੂੰ ਜਦੋਂ ਮਨਾ ਕੀਤਾ, ਉਹਨਾਂ ਨੇ ਮੈਨੂੰ ਧਮਕੀ ਦਿੱਤੀ, ਤੇਰੇ ਤੇ ਐਫ ਆਈ ਦਰਜ ਕਰਾਊਂਗਾ, ਤੇਰੇ ਤੇ ਮੈਂ ਤੇਰੀ ਆਈਡੀਆਂ ਬੰਦ ਕਰਾਊਂਗਾ ਜੀ। ਜਦੋਂ ਮੈਂ ਕਾਰਡ ਬਣਾਇਆ, ਇਕੱਤੀ ਤਰੀਕ ਨੂੰ ਕਾਰਡ ਬਣਾਇਆ ਸੀਗਾ ਜੀ, ਮੇਰੇ ਕੋਲ ਪਰਮਿਸ਼ਨ ਵੀ ਸੀਗੀ ਬਿਨਾਂ ਸਲਿੱਪ ਤੋਂ ਕਾਰਡ, ਆਹ ਸਲਿੱਪ ਹੈਗੀ ਆ, ਬਿਨਾਂ ਸਲਿੱਪ ਤੋਂ ਕਾਰਡ ਬਣਾਉਣ ਵਾਸਤੇ ਮੇਰੇ ਕੋਲ ਪਰਮਿਸ਼ਨ ਵੀ ਸੀਗੀ। ਮੈਂ ਇਕੱਤੀ ਤਰੀਕ ਨੂੰ ਜਦੋਂ ਕਾਰਡ ਬਣਾਇਆ, ਮੇਰੇ ਤੇ ਦੋ ਤਰੀਕ ਨੂੰ ਜੀ ਪੁਲਿਸ ਵਾਲੇ ਦੁਕਾਨ ਮੇਰੇ ਆਫਿਸ ਭੇਜੇ ਬਿਨਾਂ ਐਫ ਆਈ ਆਰ ਦਰਜ ਤੋਂ ਪਹਿਲਾਂ। ਦੋ ਤਰੀਕ ਨੂੰ ਪੁਲਿਸ ਵਾਲੇ ਪੰਜ ਤੋਂ ਛੇ ਜਣੇ, ਮੈਂ ਉੱਥੇ ਨਹੀਂ ਮਿਲਿਆ ਤੇ ਮੇਰਾ ਮੋਟਰਸਾਈਕਲ ਚੱਕ ਕੇ ਲੈ ਕੇ ਗਏ ਜੀ, ਮੇਰੀ ਦੁਕਾਨ ਦੇ ਵਿੱਚ ਘੁਸੇ ਪੁਲਿਸ ਵਾਲੇ ਜੀ, ਤੇ ਮੇਰੇ ਤੇ ਬਾਅਦ ਚੋਂ ਛੇ ਤਰੀਕ ਨੂੰ ਐਫ ਆਈ ਆਰ ਦਰਜ ਕੀਤੀ ਗਈ ਜੀ। ਹਾਂਜੀ।
ਇਹ ਕਹਿੰਦੇ ਕਿ ਜਿਹੜੀ ਪਰਚੀ ਅਸੀਂ ਭੇਜਾਂਗੇ ਉਹਦਾ ਕਾਰਡ ਬਣਾਓ ਤੁਸੀਂ।
ਹਾਂਜੀ, ਜਿਹੜੀ ਅਸੀਂ ਹਾਂਜੀ, ਇਹ ਪਰਚੀ ਆ, ਇਹ ਪਰ ਇਹ ਪਰਚੀ ਦਾ ਕੋਈ ਵੈਲਿਊ ਨਹੀਂ ਹੈਗੀ ਸਾਡੇ ਸੀਐਸਸੀ ਸੈਂਟਰ ਦੇ ਵਿੱਚ, ਕੋਈ ਅਪਲੋਡ ਨਹੀਂ ਹੁੰਦੀ ਜੀ।
ਇਹ ਪਰਚੀ ਹੈ। ਦਿਖਾ ਦਿਓ ਤੁਸੀਂ ਇੱਕ ਵਾਰੀ ਕਿੱਦਾਂ।
ਇਹਦੇ ਇਹਦਾ ਇਹ ਸਿਰਫ ਪਬਲਿਕ ਨੂੰ ਪਰੇਸ਼ਾਨ ਕਰ ਰਹੇ ਨੇ, ਲਾਈਨਾਂ 'ਤੇ ਲਗਵਾ ਕੇ, ਧੁੱਪੇ ਲਗਵਾ ਕੇ ਉਹ ਪਬਲਿਕ ਨੂੰ ਉਹਨਾਂ ਦੇ ਪਰਚੀਆਂ ਕੱਟ ਦਿੰਦੇ ਨੇ। ਉਸ ਤੋਂ ਬਾਅਦ ਸੀਐਸਸੀ ਸੈਂਟਰ ਸਾਡੇ ਕੋਲ ਭੇਜ ਦਿੰਦੇ ਨੇ ਤੇ ਅਸੀਂ ਕੁਝ ਨਹੀਂ ਕਰਨਾ, ਅਸੀਂ ਇਹਨੂੰ ਫਾੜ ਕੇ ਸੁੱਟ ਦੇਈਦਾ ਜੀ, ਕਿਉਂਕਿ ਇਹਦੇ ਵਿੱਚ ਕੋਈ ਨੰਬਰ ਹੀ ਨਹੀਂ ਹੈਗਾ ਸਾਨੂੰ ਉੱਥੇ ਪਾਣਾ ਪਵੇ।
ਅੱਛਾ, ਜਿਹੜੇ ਇਹ ਫਾਰਮ ਭਰੇ, ਇਹ ਕਿਹੜੇ ਫਾਰਮ ਆ, ਦਿਖਾ ਦਿਓ ਇੱਕ।
ਸਰ, ਇਹ ਫੋਰਮ ਜਿਹੜੇ ਹੈਗੇ ਨੇ ਨਾ ਸਰ, ਇਹ ਪਬਲਿਕ ਦੇ ਨੇ ਜੀ।
ਅੱਛਾ।
ਹਾਂਜੀ।
ਤੇ ਇਹਨਾਂ ਦੇ ਕਾਰਡ ਨਹੀਂ ਬਣਦੇ ਪਏ?
ਨਹੀਂ ਜੀ।
ਹਾਂ, ਇਹਨਾਂ ਦੇ ਕਾਰਡ ਨਹੀਂ ਬਣਦੇ ਪਏ ਜੀ। ਇਹ ਇਹ ਕੱਲ ਜਿਹੜਾ ਆਹ ਫਾਰਮ ਹੈਗਾ ਵਾ, ਇਹ ਫਾਰਮ ਅਪਲੋਡ ਹੋਣਾ ਜੀ। ਦਿਓ ਬਾਈ। ਜਿਹੜਾ ਆਹ ਕਾਰਡ ਆ, ਇਹ ਫਾਰਮ ਉਹਨਾਂ ਦੇ ਉਹਨਾਂ ਨੇ ਪਰਚੀ ਕੱਟੀ ਹੈ, ਅਪਲੋਡ ਨਹੀਂ ਹੋਣੀ। ਜਿਹੜੀ ਆਹ ਵਾ ਸਲਿੱਪ ਜੀ, ਇਹ ਅਪਲੋਡ ਹੋਣੀ ਸਾਡੇ ਸੈਂਟਰ ਦੇ ਵਿੱਚ।
ਫਿਰ ਇਹ ਪਰਚੀ ਕਿਉਂ ਦਿੰਦੇ ਪਏ ਆ?
ਇਹ ਸਰ ਹੁਣ ਉਹਨਾਂ ਨੂੰ ਪਤਾ ਹੋਊਗਾ ਜੀ ਸਰਕਾਰ ਨੂੰ ਇਹ ਕਿਉਂ ਦੇ ਰਹੇ ਆ। ਇਹਦੇ ਕੋਈ ਵੈਲਿਊ ਨਹੀਂ ਹੈਗੀ, ਇਹ ਤਾਂ ਫਾੜ ਕੇ ਸੀਐਸਸੀ ਸੈਂਟਰ ਨਾਲ ਸੁੱਟ ਦਿੰਦਾ ਜੀ। ਵੈਲਿਊ ਸਿਰਫ ਇਹਦੀ ਆ, ਇਹ ਸਾਡੇ ਪ੍ਰਿੰਟਰ ਤੇ ਪ੍ਰਿੰਟ ਹੋਣਾ ਵਾ, ਅਸੀਂ ਇੱਥੇ ਫੋਟੋਆਂ ਲਗਾਉਣੀਆਂ ਨੇ ਕੱਟ ਕੇ, ਠੀਕ ਆ ਜੀ, ਅਸੀਂ ਇਹਨੂੰ ਸਕੈਨ ਕਰਕੇ ਅਪਲੋਡ ਕਰਨਾ, ਉਸ ਤੋਂ ਬਾਅਦ ਕਾਰਡ ਬਣ ਜਾਂਦਾ ਜੀ ਨਾਲ ਦੀ ਨਾਲ। ਕਾਰਡ ਅਸੀਂ ਨਾਲ ਦੀ ਨਾਲ ਦੇ ਸਕਦੇ ਹਾਂ।
ਅੱਛਾ, ਕਾਰਡ ਦੇ ਕੋਈ ਬੈਨੀਫਿਟ ਮਿਲ ਰਹੇ ਨੇ ਲੋਕਾਂ ਨੂੰ?
ਬੈਨੀਫਿਟ ਜੀ, ਮੈਂ ਇੱਕ ਕਸਟਮਰ ਨੂੰ ਭੇਜਿਆ ਸੀਗਾ, ਉਹਨਾਂ ਨੇ ਤਾਂ ਮੈਨੂੰ ਮਨਾ ਕਰਤਾ, ਕਹਿੰਦੇ ਜੀ ਹਾਲੇ ਕਾਰਡ ਚੱਲਿਆ ਨਹੀਂ। ਡੀਐਮਸੀ ਹਸਪੀਟਲ ਭੇਜਿਆ ਸੀਗਾ ਜੀ।
ਗੌਰਵ ਪੱਟੀ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨਾ। ਕੌਂਸਲ ਸਾਹਿਬ, ਕੀ ਮੰਗ ਹੈਗੀ ਆ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਸਿਹਤ ਮੰਤਰੀ ਇੱਥੇ ਪਹੁੰਚੇ ਆ?
ਸਰ, ਅੱਜ ਸਿਹਤ ਮੰਤਰੀ ਆਪਾਂ ਡੀਸੀ ਸਾਹਿਬ ਨੂੰ ਵੀ ਮਿਲੇ ਆ ਕਿ ਜਿਹੜੇ ਮੇਰੇ ਇਲਾਕੇ ਦੇ ਲੋਕ ਆ, ਜਿਵੇਂ ਕਾਰਡ ਬਣ ਬਣਾਏ ਜਾ ਰਹੇ, ਹੈਲਥ ਕਾਰਡ ਬਣਾਏ ਜਾ ਰਹੇ ਨੇ, ਠੀਕ ਹੈ, ਉਸ ਸੰਬੰਧੀ ਮੈਂ ਡੀਸੀ ਸਾਹਿਬ ਨੂੰ ਵੀ ਮਿਲਿਆ, ਠੀਕ ਹੈ, ਹੈਲਥ ਮਿਨਿਸਟਰ ਸਾਹਿਬ ਨੂੰ ਮਿਲਣ ਆਇਆ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਠੀਕ ਹੈ, ਉਹਨਾਂ ਦੇ ਕਾਰਡ ਦੇ ਚੱਕਰ 'ਚ ਉਹਨਾਂ ਪਰਚੀਆਂ ਕੀ ਪਹਿਲਾਂ ਪਰਚੀ ਕਟਾਓ ਜੀ।
ਕਿਹੜੀ ਪਰਚੀ? ਪਰਚੀ ਦਿਖਾ ਦਿਓ ਜਿਹੜੀ।
ਦਿਖਾਓ ਜੀ।
ਹਲੋ ਜੀ।
ਇਹ ਪਰਚੀ ਦੀ ਕੀ ਵੈਲਿਊ ਹੈ?
ਇਹ ਤਾਂ ਸਰ ਇਹੀ ਇਹੀ ਤਾਂ ਸਰ ਮੈਂ ਪੁੱਛਣਾ ਹੈ ਹੈਲਥ ਮਿਨਿਸਟਰ ਸਾਹਿਬ ਕੋ ਕਿ ਇਹ ਪਰਚੀ ਦੀ ਕੀ ਵੈਲਿਊ ਆ? ਕਿ ਸਿਰਫ ਇਹ ਕਾਰਡ ਬਣ ਗਿਆ ਤੇ ਉਸ ਤੋਂ ਬਾਅਦ ਸੀਐਸਆਈ ਸੈਂਟਰ ਵਾਲਾ ਆਰਾਮ ਨਾਲ ਕਾਰਡ ਬਣਾ ਸਕਦਾ।
ਵੈਲਿਊ ਸਿਰਫ ਇਹਦੀ ਹੈ ਜੀ।
ਅਸੀਂ ਚਾਹੁੰਦੇ ਹਾਂ ਲੋਕਾਂ ਨੂੰ ਸੁਵਿਧਾ ਦਿੱਤੀ ਜਾਵੇ, ਦੁਵਿਧਾ 'ਚ ਨਾ ਪਾਇਆ ਜਾਵੇ, ਠੀਕ ਹੈ ਨਾ? ਤੇ ਜ- ਅਹ ਹਸਪਤਾਲਾਂ 'ਚ ਲੋਕ ਜਾਂਦੇ ਨੇ ਕਾਰਡ ਬਣਾ ਅ, ਲੈ ਕੇ, ਉਹਨਾਂ ਦਾ ਇਲਾਜ ਨਹੀਂ ਉੱਥੇ ਹੋ ਰਿਹਾ। ਕਿ ਦੱਸੋ ਕਿੰਨੀ ਤਰੀਕ ਤੱਕ ਇਲਾਜ ਹੋਊਗਾ? ਠੀਕ ਹੈ ਨੀ? ਉਹ ਮਤਲਬ ਲੋਕਾਂ ਨੂੰ ਤਾਂ ਖੱਜਲ ਖਰਾਬ ਨਾ ਨਾ ਕੀਤਾ ਜਾਵੇ। ਇਹ ਵਿਚਾਰੀ ਭੈਣ ਆ ਸਾਡੀ, ਇੱਕ ਸਾਲ ਇੱਕ ਮਹੀਨੇ ਦਾ ਬੱਚਾ, ਇਹਨੇ ਵਿਚਾਰੀ ਨੇ ਕਾਰਡ ਬਣਾਏ, ਇਹ ਸਾਈ ਬਣੇ, ਇਹਨਾਂ ਇਹਨਾਂ ਦੀ ਆਈਡੀਆ ਬੰਦ ਕਰਤੀਆਂ। ਮੈਂ ਧੱਕਾ, ਇਹ ਜਿਹੜੇ ਅਫਸਰ ਧੱਕਾ ਕਰਦੇ ਨੇ ਨਜਾਇਜ਼ ਤੌਰ ਤੇ, ਜੇ ਇਹਨਾਂ ਦੀ ਕੋਈ ਗਲਤੀ ਹੈ ਫਿਰ ਧੱਕਾ ਕਰ ਲਓ, ਠੀਕ ਹੈ? ਇਹਨਾਂ ਦੀ ਕੋਈ ਗਲਤੀ ਨਹੀਂ, ਇਹਨਾਂ ਦੀ ਆਈਡੀਆ ਵੀ ਬੰਦ ਕਰਤੀਆਂ, ਐਫ ਆਈ ਆਰ ਵੀ ਦਰਜ ਕਰਤੀ। ਇੰਨਾ ਇਨ- ਅ, ਮਤਲਬ ਇਨਜਸਟਿਸ ਨਾ ਹੋਣਾ ਚਾਹੀਦਾ ਭਾਜੀ, ਮੇਰੇ ਇਲਾਕੇ ਦੇ ਨਿਵਾਸੀ ਨੇ, ਠੀਕ ਹੈ ਨੀ? ਮੈਂ ਅ, ਇਸ ਕਰਕੇ ਹੈਲਥ ਮਿਨਿਸਟਰ ਸਾਹਿਬ ਨੂੰ ਮੈਂ ਮਿਲਣ ਲਈ ਆਇਆ, ਮਿਲ ਕੇ ਜਾਵਾਂਗਾ। ਉਹ ਦੇਖੋ ਸਾਰੀ ਸਾਡੀ ਟੀਮ ਜਿੰਨਾ ਜਿੰਨਾ ਤੱਕ ਹੁਣ ਦੇਖੋ ਮੇਰੇ ਕੋਲ ਪੰਜ ਸੌ ਫਾਰਮ ਨੇ, ਦੇਖੋ ਕਿੰਨੇ ਫਾਰਮ ਨੇ, ਇਹ ਦੇਖੋ ਸਾਰੇ ਫਾਰਮ। ਹੁਣ ਇਹ ਬੰਦੇ ਕਹਿੰਦੇ ਨਹੀਂ ਅਸੀਂ ਐਫ ਇਹ
ਇਹ ਫਾ- ਇਹ ਫਾਰਮ ਕੀ ਇਹ ਇਹ ਚਲਾਏ ਨਹੀਂ ਇਹਨਾਂ ਨੇ ਬਣਾਏ?
ਆ
ਫਾਰਮ, ਇਹ ਦੇਖੋ, ਇਹ ਫਾਰਮ ਨੇ ਅਸੀਂ ਭਰੇ ਹੋਏ ਨੇ। ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜਾ ਅ, ਆਪਣਾ ਹੈਲਥ ਕਾਰਡ ਹੈ ਲੋਕਾਂ ਦਾ ਬਿਨਾਂ ਪਰਚੀ ਤੋਂ ਬਣਾਇਆ ਜਾਵੇ। ਉਹ ਪਰਚੀ ਸਰਕਾਰੀ ਹੈ ਤਾਂ ਸਰਕਾਰੀ ਬੰਦੇ ਕੱਟਣ, ਜੇ ਪਰਚੀ ਗੈਰ ਸਰਕਾਰੀ ਹੈ।
ਇੱਕ ਵਾਰੀ ਪਰਚੀ ਦਿਖਾ ਦਿਓ ਕਿਹੜੀ ਸਰਕਾਰੀ ਹੈ, ਗੈਰ ਸਰਕਾਰੀ ਹੈ।
ਹੈਲੋ ਜੀ, ਇਹ ਜੇ ਪਰਚੀ ਸਰਕਾਰੀ ਹੈ ਫਿਰ ਸਰਕਾਰੀ ਬੰਦੇ ਕਿਉਂ ਨਹੀਂ ਕੱਟ ਰਹੇ? ਸਰਕਾਰੀ ਦਫ਼ਤਰਾਂ 'ਚ ਕੱਟਣੀ ਚਾਹੀਦੀ ਹੈ।
ਹੂੰ ਇਹ ਪਰਚੀ ਕੌਣ ਕੱਟਦਾ?
ਇਹ ਵਲੰਟੀਅਰ ਕੱਟੀ ਜਾਂਦੇ ਨੇ, ਵਲੰਟੀਅਰ ਐਵੇਂ ਸ਼ਾਂਗੂ ਮੰਗੂ ਜੇ ਔਰ ਕੀ, ਉਹ ਉਹਨਾਂ ਦਾ ਕੋਈ ਪਤਾ ਹੀ ਨਹੀਂ।
ਕਿਹੜੇ ਵਲੰਟੀਅਰ?
ਜੇ ਸਰਕਾਰੀ ਹੈ ਸਰਕਾਰ ਕੱਟੇ, ਡੀਸੀ ਦਫ਼ਤਰ ਕੱਟੇ, ਅਸੀਂ ਜਾਵਾਂਗੇ, ਸੁਵਿਧਾ ਸੈਂਟਰ 'ਚ ਵੀ ਆਵਾਂਗੇ, ਠੀਕ ਹੈ ਜੀ।
ਮੈਡਮ ਸਾਹਿਬ, ਤੁਹਾਨੂੰ ਤੁਸੀਂ ਇਹ ਕਾਰਡ ਬਣਾਏ, ਤੁਹਾਨੂੰ ਕੋਈ ਬੈਨੀਫਿਟ ਮਿਲਿਆ ਇਹਦਾ?
ਨਹੀਂ ਸਰ, ਹਾਲੇ ਮੈਂ ਮੈਂ ਸੀ ਐਸ ਸੀ ਵੈਲੀ ਹੈਗੀ ਆ ਔਰ ਮੈਂ ਇੱਕ ਕਾਰਡ ਬਣਾ ਰਹੀ ਸੀਗੀ ਤੇ ਮੇਰਾ ਇੱਕ ਹਾਲੇ ਈਵਨ ਬਿਨਾਂ ਕਿਸੇ ਰੀਜ਼ਨ ਤੋਂ ਮੇਰੀ I D ਜਿਹੜੀ ਆ ਬੰਦ ਕਰ ਦਿੱਤੀ ਗਈ ਆ। ਮੈਂ ਇਹੀ ਪੁੱਛਣਾ ਚਾਹੁੰਦੀ ਹਾਂ ਕਿ ਮੈਨੂੰ ਕੋਈ ਸ਼ੋਅ ਕਰੇ ਕਿ ਮੇਰੀ ਮਿਸਟੇਕ ਕੀ ਸੀਗੀ ਜੋ ਮੇਰੀ I D ਬੰਦ ਕੀਤੀ ਗਈ ਹੈ। ਜੇ ਅਸੀਂ I D ਬੰਦ ਹੋਈ ਹੈ, ਅਸੀਂ ਕਿਹਦੇ ਕੋਲ ਅਪਰੋਚ ਕਰੀਏ? ਕਿਸੇ ਕੋਈ ਹਰ ਕੋਈ ਬੰਦਾ ਇਹ ਨਹੀਂ ਕਹਿੰਦਾ ਕਿ ਹਾਂਜੀ ਅਸੀਂ ਤੁਹਾਡੀ ਕੋਈ ਸੁਣਵਾਈ ਨਹੀਂ ਕਰਦਾ ਕਿਸੇ ਚੀਜ਼ ਦੀ, ਜਸਟ ਬਸ ਬੰਦ ਹੈ। ਇਸ ਕਰਕੇ ਅਸੀਂ ਅੱਜ ਡੀ ਸੀ ਆਫਿਸ ਆਏ ਸੀਗੇ ਕਿ ਆਪਣੀ ਕੰਪਲੇਂਟ ਦੱਸਣ ਲਈ ਇਸ਼ੂ।
ਹੂੰ ਤਾਂ ਬਿਲਕੁਲ ਇਹ ਤੁਸੀਂ ਦੇਖ ਸਕਦੇ ਹੋ, ਆਮ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, ਅ, ਸਿਹਤ ਮੰਤਰੀ ਜਿਹੜੇ ਨੇ ਅੰਦਰ ਮੁਲਾਕਾਤ ਕਰ ਰਹੇ ਨੇ, ਪਰ ਅ, ਇਹਨਾਂ ਦੀਆਂ ਆਈਡੀਆਂ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਇਹ ਕਹਿ ਰਹੇ ਨੇ ਕਿ ਜਿਨ੍ਹਾਂ ਕੋਲ ਪਰਚੀਆਂ ਹੈਗੀਆਂ ਸਿਰਫ ਉਹਨਾਂ ਦੇ ਹੀ ਕਾਰਡ ਜਿਹੜੇ ਨੇ ਬਣਾਏ ਜਾਣਗੇ, ਜਿਨ੍ਹਾਂ ਕੋਲ ਨਹੀਂ ਪਰਚੀ ਹੈਗੀ ਉਹਨਾਂ ਦੇ ਕਾਰਡ ਨਹੀਂ ਬਣਨ ਬਣਨਗੇ। ਤਾਂ ਅ, ਵਾਰਡ ਨੰਬਰ ਛੱਬੀ ਦੇ ਜਿਹੜੇ ਕੌਂਸਲਰ ਗੌਰਵ ਭੱਟੀ ਨੇ, ਉਹ ਅੱਜ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਹੱਥਾਂ ਦੇ ਵਿੱਚ ਇਹਨਾਂ ਨੇ ਤਖਤੀਆਂ ਫੜੀਆਂ ਹੋਈਆਂ ਨੇ, ਉਹ ਕਾਗਜ਼ ਵੀ ਲੈ ਕੇ ਆਏ ਨੇ, ਪ੍ਰੂਫ ਲੈ ਕੇ ਆਏ ਨੇ। ਕਹਿ ਰਹੇ ਨੇ ਕਿ ਸਰਕਾਰ ਜਿਹੜੇ ਨੇ ਉਹ ਪਰਚੀਆਂ ਜਿਹੜੀਆਂ ਵਾ ਉਹ ਸਰਕਾਰੀ ਕੀਤੀ ਜਾਵੇ ਤਾਂ ਕਿ ਹਰ ਕੋਈ ਜਿਹੜਾ ਵਾ ਇਸ ਅ, ਕਾਰਡ ਦਾ ਫਾਇਦਾ ਲੈ ਸਕੇ।